ਨਾਮ ਹੈ ਤੁਹਾਡਾ ਔਰ ਕੀ ਮੈਟਰ ਚੱਲ ਰਿਹਾ ਰੋਲ ਪਿੰਡ ਦੇ ਵਿੱਚ?
ਮੇਰਾ ਨਾਮ ਕਰੁਣ ਕੌੜਾ ਹੈ ਜੀ, ਮੈਂ ਸਰਪੰਚ ਯੂਨੀਅਨ ਦਾ ਪ੍ਰਧਾਨ ਹੈ। ਜਿਹੜੀ ਪਿੰਡ ਦੀ ਸ਼ਾਮਲਾਟ ਜ਼ਮੀਨ ਹੁੰਦੀ ਹੈ ਤੇ ਸ਼ਾਮਲਾਟ ਜ਼ਮੀਨ ਤੋਂ ਇਲਾਵਾ ਜਿਹੜੀਆਂ ਪਿੰਡ ਦੇ ਵਿੱਚ ਰਾਖਵੀਂ ਜ਼ਮੀਨਾਂ ਹੁੰਦੀਆਂ ਹਸਪੀਟਲ ਵਾਸਤੇ, ਸਕੂਲ ਵਾਸਤੇ, ਡਿਸਪੈਂਸਰੀ ਵਾਸਤੇ, ਧਰਮਸ਼ਾਲਾ ਵਾਸਤੇ, ਉਹਦੇ ਉੱਤੇ ਪਿੰਡ ਤੇ ਪਿੰਡ ਦੇ ਲੋਕਾਂ ਦਾ ਹੱਕ ਹੁੰਦਾ ਹੈ। ਆਮ ਬੰਦਾ ਸ਼ਹਿਰ 'ਚ ਜਾ ਕੇ ਵਿਆਹ ਕਰਾ ਲੈਂਦਾ ਹੈ, ਪਰ ਜਿਹੜਾ ਗਰੀਬ ਬੰਦਾ ਹੈ ਉਹਨੇ ਇਹੋ ਜਿਹੀਆਂ ਧਰਮਸ਼ਾਲਾ 'ਚ ਵਿਆਹ ਕਰਨਾ ਹੁੰਦਾ ਹੈ। ਤੇ ਸਾਡੀ ਇਹ ਧਰਮਸ਼ਾਲਾ ਇੱਕ ਮਲੰਗ ਨੇ ਦੱਬੀ ਹੋਈ ਹੈ ਪਿਛਲੇ 10 ਸਾਲਾਂ ਤੋਂ। ਆ ਤੁਸੀਂ ਦੇਖ ਰਹੇ ਹੋਵੋਗੇ, ਉਰੇ ਰਸਤਾ ਨਹੀਂ ਹੈਗਾ। ਆਪਣੇ ਆਪ ਨੂੰ ਉਹ ਪੁਲਿਸ ਦਾ ਅਫਸਰ ਦੱਸਦਾ ਹੈ, ਰੇਲਵੇ ਪੁਲਿਸ 'ਚ ਕੰਮ ਕਰਦਾ ਹੈ, ਪੰਨੂ ਸਾਹਿਬ ਉਹਨਾਂ ਦਾ ਨਾਮ ਹੈ। ਉਹ ਮਲੰਗ ਬੰਦੇ ਨੇ ਜ਼ਮੀਨ ਦੱਬੀ ਹੋਈ ਹੈ ਤੇ ਉਹ ਇਹ ਕਹਿੰਦਾ ਹੈ ਕਿ ਜੀ ਪੰਚਾਇਤੀ ਜ਼ਮੀਨ ਹੈ, ਸ਼ਾਮਲਾਟ ਜ਼ਮੀਨ ਹੈ, ਜੇ ਛੁਡਾ ਸਕਦੇ ਹੋ ਤਾਂ ਛੁਡਾ ਲਓ। ਤਾਂ ਅੱਜ ਮੈਂ ਸਾਰੇ ਅਫਸਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਡੀਸੀ ਸਾਹਿਬ ਨੇ ਬਹੁਤ ਜ਼ਿਆਦਾ ਇਹਦੇ 'ਚ ਇਨੀਸ਼ੀਏਟਿਵ ਲਿੱਤਾ, ਕਾਨੂੰਗੋ ਸਾਹਿਬ ਆਏ ਨੇ ਤੇ ਡਿਊਟੀ ਮੈਜਿਸਟ੍ਰੇਟ ਵੀ ਲੱਗਿਆ ਤੇ ਪੁਲਿਸ ਫੋਰਸ ਵੀ ਆਈ ਹੈ, ਕਿਉਂਕਿ ਪਿਛਲੀ ਵਾਰ ਜਦੋਂ ਅਸੀਂ ਪਿੰਡ 'ਚ ਨਿਸ਼ਾਨਦੇਹੀ ਕਰਾ ਰਹੇ ਸੀਗੇ ਤਾਂ ਲੰਬੜਦਾਰ ਸਿਕੰਦਰ ਸਿੰਘ ਤੇ ਸਾਬਕਾ ਸਰਪੰਚ ਰਜਿੰਦਰ ਸਿੰਘ ਨੇ ਬਹੁਤ ਰੌਲਾ ਪਾਇਆ, ਕਿਉਂਕਿ ਉਹਨਾਂ ਨੇ ਇੱਥੇ 15-20 ਕਿੱਲੇ ਜ਼ਮੀਨ ਦੱਬੀ ਹੋਈ ਹੈ। ਤਾਂ ਇਸ ਵਾਰ ਪੂਰੀ ਕਾਨੂੰਨੀ ਪ੍ਰਕਿਰਿਆ ਜੋ ਹੁੰਦੀ ਹੈ ਉਹਦੇ ਹਿਸਾਬ ਨਾਲ ਫੋਰਸ ਆਈ ਹੈ, ਸਾਰੇ ਅਫਸਰ ਸਾਹਿਬਾਨ ਆਏ ਹੈ ਤੇ ਅੱਜ ਮੈਂ ਇਸ ਗੱਲ ਤੋਂ ਖੁਸ਼ ਹਾਂ ਕਿ ਸਾਡੇ ਪਿੰਡ ਦੀ ਜ਼ਮੀਨ ਵਾਪਸ ਸਾਡੇ ਪਿੰਡ ਦੇ ਲੋਕਾਂ ਕੋਲ ਜਾਊਗੀ।
ਪਿੰਡ ਦੀ ਕਿੰਨੀ ਟੋਟਲ ਸ਼ਾਮਲਾਟ ਜ਼ਮੀਨ ਹੈ ਜਿਹੜੀ ਲੋਕਾਂ ਦੇ ਕੋਲੋਂ ਦੱਬੀ ਗਈ ਹੈ?
25 ਏਕੜ ਇੱਥੇ ਦੀ ਜ਼ਮੀਨ ਦੱਬੀ ਹੋਈ ਹੈ ਜੀ। ਤੇ ਬੜੀ ਸ਼ਰਮਨਾਕ ਗੱਲ ਹੈ ਕਿ ਗੁਰੂ ਘਰ ਦੀ ਜ਼ਮੀਨ ਵੀ ਉਹਦੇ ਵਿੱਚ ਹੈ 1.5 ਕਿੱਲੇ। ਗੁਰੂ ਘਰ ਦੇ ਸਾਹਮਣੇ ਅਸੀਂ ਇੱਕ ਪਾਰਕ ਬਣਾਉਣਾ ਸੀ, ਉਹ ਵੀ ਜ਼ਮੀਨ ਦੱਬੀ ਹੋਈ ਹੈ। ਤੇ ਇੱਕ ਬੜੀ ਹੈਰਾਨੀ ਵਾਲੀ ਤੁਹਾਨੂੰ ਗੱਲ ਦੱਸਦਾ ਮੈਂ, ਇੱਥੋਂ ਸਾਡੇ ਪਿੰਡ ਤੋਂ ਆਸਾ ਮਾਜਰਾ ਰਸਤਾ ਜਾਂਦਾ ਹੈ, ਉਹ ਰਸਤਾ ਵੀ ਵਿੱਚ ਹੀ ਦੱਬ ਕੇ ਖੇਤਾਂ 'ਚ ਵਾਹਤਾ। ਉਹ ਰਿਕਾਰਡ ਦੇ ਵਿੱਚ ਰਸਤਾ ਹੈਗਾ, ਉਹਦੇ 'ਚ ਰਸਤਾ ਹੈਗਾ ਜਿਹੜੀ ਜਮਾਬੰਦੀ ਹੈ, ਪਰ ਉਹ ਰਸਤਾ ਵੀ ਲੋਕਾਂ ਨੇ ਆਪਣੇ ਖੇਤਾਂ ਦੇ ਵਿੱਚ ਹੀ ਸੜਕ ਮਿਲਾ ਲਈ। ਆਹ ਹਾਲ ਹੈ ਉਰੇ ਲੋਕਾਂ ਦਾ।
ਤੇ ਜਿਹੜੀ ਜ਼ਮੀਨ ਹੈ ਤੁਸੀਂ ਕਹਿ ਰਹੇ ਹੋ ਦੱਬੀ ਵੀ ਹੈ ਸ਼ਾਮਲਾਟ ਦੀ, ਉਹ ਕਿੰਨੀ ਕੁ ਹੈ ਜਿਹੜੀ ਉਗਾਈ ਵਾਲੀ ਜ਼ਮੀਨ ਹੈ, ਉਹ ਕਿੰਨੀ ਕੁ ਹੈ ਜਿਹੜੀ ਬਾਹਰਲੇ ਪਾਸੇ ਆਉਂਦੀ ਹੈ?
ਇਹ 25 ਕਿੱਲੇ ਦੇ ਵਿੱਚੋਂ ਜੀ 17-18 ਕਿੱਲੇ ਜ਼ਮੀਨ ਹੈਗੀ ਹੈ ਵਾਹੀਯੋਗ, ਜਿਹੜਾ ਇਹ ਆਪ ਹੀ ਵਾਹੁੰਦੇ ਆ, ਨਹੀਂ ਤਾਂ ਇਹ 17-18 ਕਿੱਲੇ ਦੀ ਪਿੰਡ ਪੰਚਾਇਤ ਨੂੰ ਇਨਕਮ ਆਵੇ। ਸਾਡੇ ਪਿੰਡ ਨੂੰ ਸਾਲ ਦਾ 10,000 ਰੁਪਇਆ ਵੀ ਨਹੀਂ ਆਉਂਦਾ, ਕਿਉਂਕਿ ਇਹ ਸਾਰੀ ਜ਼ਮੀਨ ਇਹ ਮਲੰਗਾਂ ਨੇ ਦੱਬੀ ਹੋਈ ਹੈ। ਇਹ 17-18 ਕਿੱਲੇ ਦੀ ਇਨਕਮ ਆਊਗੀ। ਇਸ ਤੋਂ ਇਲਾਵਾ ਸਾਡੇ ਪਿੰਡ 'ਚ ਉਰੇ ਡਿਸਪੈਂਸਰੀ ਸੀਗੀ, ਗੁੰਮ ਹੈ, ਗਾਇਬ ਹੀ ਹੋ ਗਈ, ਪਤਾ ਨਹੀਂ ਕਿੱਥੇ ਹੈ। ਕਾਗਜ਼ਾਂ 'ਚ ਹੈਗੀ ਹੈ ਪਰ ਜਗ੍ਹਾ ਹੀ ਦੱਬ ਲਈ। ਉਸ ਤੋਂ ਬਾਅਦ ਸਾਡੇ ਪਿੰਡ ਦਾ ਉਰੇ ਹਸਪੀਟਲ ਸੀਗਾ, ਉਹ ਵੀ ਗਾਇਬ ਹੈ। ਹੱਡਾ ਰੋੜੀ ਦੀ ਜਗ੍ਹਾ ਸੀਗੀ, ਉਹ ਵੀ ਗਾਇਬ ਹੈ।
ਕਿੰਨੀ ਕੁ ਦੇਰ ਤੋਂ ਕਬਜ਼ਾ ਜੀ?
ਪਿੰਡ ਦਾ ਟੋਬਾ ਸੀਗਾ, ਉਹ ਵੀ ਗਾਇਬ ਹੈ, ਕਾਗਜ਼ਾਂ 'ਚ ਹੈਗਾ।
ਕਬਜ਼ਾ
ਇਹ 10 ਤੋਂ 15 ਸਾਲ ਤੋਂ ਕਬਜ਼ਾ। ਇੱਕ ਵਾਰ ਅਸੀਂ ਕਾਨੂੰਨੀ ਜੋ ਪ੍ਰਕਿਰਿਆ ਹੈ ਉਹਦੇ ਹਿਸਾਬ ਨਾਲ ਪਹਿਲਾਂ ਤਾਂ ਪੋਜੈਸ਼ਨ ਲਵਾਂਗੇ, ਉਹ ਤੋਂ ਬਾਅਦ ਹਾਈ ਕੋਰਟ ਮੂਵ ਕਰਾਂਗੇ ਕਿ ਇਹ ਜਿਹੜਾ 10 ਤੋਂ 15 ਸਾਲ ਦੇ ਲੋਕਾਂ ਨੇ ਨਾ ਰਹੀ ਹੈ, ਕੋਈ ਜ਼ਮੀਨ 25 ਸਾਲ ਤੋਂ ਵੀ ਕਿਸੇ ਕੋਲ ਹੈ, ਉਹਦੀ ਸਾਰੀ ਸਾਨੂੰ ਕੰਪਨਸੇਸ਼ਨ ਦਵਾਈ ਜਾਏ ਤਾਂ ਕਿ ਅਸੀਂ ਪਿੰਡ ਦੇ ਕੁਝ ਕੰਮ ਕਰਵਾ ਸਕੀਏ।
ਤੇ ਪੁਰਾਣੇ ਸਰਪੰਚਾਂ ਤੇ ਕੋਈ ਕਾਰਵਾਈ ਕਰੋਗੇ ਕਿ ਜਿਨ੍ਹਾਂ ਵੱਲੋਂ ਮਤਲਬ ਆਹ ਕੰਮ ਕਰਾਇਆ ਗਿਆ?
ਨਹੀਂ ਜੀ, ਅਸੀਂ ਇਹਦੇ ਤੇ ਸਿਆਸੀ ਰੋਟੀਆਂ ਨਹੀਂ ਸੇਕਣੀਆਂ, ਨਹੀਂ ਤਾਂ ਜ਼ਰੂਰ ਕਰ ਸਕਦੇ ਹਾਂ, ਕਿਉਂਕਿ ਬੜੇ ਲੋਕ ਕਹਿੰਦੇ ਸੀ ਜਦੋਂ ਅਸੀਂ ਸਰਪੰਚ ਬਣੇ ਕਿ 55 ਲੱਖ ਆਇਆ, ਕਿੱਥੇ ਗਿਆ, ਕਿੱਥੇ ਗਿਆ। ਮੈਂ ਕੋਈ ਸਿਆਸੀ ਰੋਟੀਆਂ ਨਹੀਂ ਸੇਕਣੀਆਂ। ਮੈਂ ਚਾਹੁੰਦਾ ਹਾਂ ਗਰੀਬਾਂ ਦੇ ਜ਼ਮੀਨ ਕੰਮ ਆ ਜਾਏ, ਪਿੰਡ ਨੂੰ ਇਨਕਮ ਹੋ ਜਾਏ ਤੇ ਆ ਧਰਮਸ਼ਾਲਾ, ਹਸਪੀਟਲ, ਹੱਡਾ ਰੋੜੀ, ਟੋਬਾ ਪਿੰਡ ਦਾ ਚੱਲ ਪਏ। ਪਿੰਡ ਦਾ ਆਪਣਾ ਟੋਬਾ ਵੀ ਨਹੀਂ ਹੈ ਪਾਣੀ ਦੀ ਨਿਕਾਸੀ ਲਈ।
ਕੀ ਪਿੰਡ ਵਾਲਾ ਤੁਹਾਡਾ ਸਾਥ ਦੇ ਰਹੇ ਨੇ ਇਸ 'ਚ?
ਬਿਲਕੁਲ ਸਾਥ ਦੇ ਰਹੇ ਨੇ ਜੀ, ਕੁਝ 4-5 ਪਰਿਵਾਰ ਛੱਡ ਕੇ ਜਿਹੜੇ ਇਹਦੇ ਵਿੱਚ ਆਪ ਇਨਵੋਲਵ ਹੋਏ ਹੋਏ ਨੇ, ਉਹਨਾਂ ਨੂੰ ਛੱਡ ਕੇ ਸਾਰਾ ਪਿੰਡ ਸਾਡੇ ਨਾਲ ਹੈ।
ਕਿਹੜੇ ਪਿੰਡ ਤੋਂ ਤੁਸੀਂ ਬਾਪੂ ਜੀ?
ਐਸੇ ਪਿੰਡ ਦੇ ਆ ਜੀ।
ਇਹ ਕਿਹੜਾ ਪਿੰਡ ਹੈ ਇਹ?
ਇੰਦਰਪੁਰਾ।
ਹਾਂਜੀ?
ਇੰਦਰਪੁਰਾ।
ਹਾਂਜੀ, ਇੰਦਰਪੁਰਾ ਦੇ ਵਿੱਚ ਅੱਜ ਜਿਹੜੇ ਸਰਕਾਰੀ ਜਾਮਲਾਟ ਦੀ ਜ਼ਮੀਨ ਦੇ ਉੱਪਰ ਕਬਜ਼ੇ ਛੁਡਾਏ ਜਾ ਰਹੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹਨੂੰ?
ਇਹ ਜੀ ਠੀਕ ਹੋ ਰਿਹਾ ਜੋ ਚੱਲ ਰਿਹਾ ਹੈ।
ਠੀਕ ਹੋ ਰਿਹਾ ਹੈ? ਇਹ ਕਦ ਤੋਂ ਕਬਜ਼ੇ ਹੋਏ ਵੇ ਸੀ ਨਜਾਇਜ਼ ਹੀ ਕਿਤੇ?
ਇਹ ਜੀ ਬਹੁਤ ਚਿਰ ਤੋਂ ਹੋਏ ਹੋਏ ਨੇ, ਸਾਡੇ ਆਉਣ ਤੋਂ ਵੀ ਪਹਿਲਾਂ ਦੇ ਹੋਏ ਹੋਏ ਨੇ।
ਦੱਸ ਦੇ 40, 50, 60, ਕੁਛ ਤਾਂ ਦੱਸ।
60 ਸਾਲ ਤੋਂ ਉੱਤੇ ਹੋ ਗਏ।
ਤੇ ਖੁਸ਼ ਹੋ ਤੁਸੀਂ ਜਿਹੜਾ ਕੰਮ ਹੋ ਰਿਹਾ?
ਹਾਂ, ਖੁਸ਼ ਹੈ।
ਕੋਈ ਪਿੰਡ 'ਚ ਡਿਸਪੈਂਸਰੀ ਵਗੈਰਾ ਹੈਗੀ ਸੀ ਪਹਿਲਾਂ ਹੀ?
ਨਾ ਜੀ, ਕੋਈ ਕੁਛ ਨਹੀਂ ਸੀ।
ਵੀ ਇਹ ਸਾਰਾ ਦੱਬਿਆ ਹੋਇਆ ਸੀਗਾ ਸ਼ਾਮ
ਹਾਂ, ਸਾਰਾ ਸਾਰਾ। ਅਸੀਂ ਵੀ ਖੁਦ ਸਿਆਮਲਾਟ 'ਚ ਬੈਠੇ ਹਾਂ ਜੀ, ਜੋ ਕਿ ਦੇਤੀ।
ਕਹਿੰਦੇ ਗੁਰਦੁਆਰੇ ਦੀ ਵੀ ਜਗ੍ਹਾ ਦੱਬੀ ਹੋਈ ਸੀ, ਪਤਾ ਲੱਗਾ।
ਹਾਂਜੀ, ਹਾਂ।
ਨਾਮ ਹੈ ਤੁਹਾਡਾ ਔਰ ਕੀ ਡੈਜ਼ਿਗਨੇਸ਼ਨ ਹੈ?
ਮੈਂ ਚਰਨਪ੍ਰੀਤ ਸਿੰਘ, ਨਾਇਬ ਤਹਿਸੀਲਦਾਰ ਜੀ। ਮੇਰੇ ਨਾਲ ਰਵਿੰਦਰ ਕੁਮਾਰ ਜੀ ਕਾਨੂੰਗੋ ਨੇ ਹਲਕੇ
ਸਰ, ਅੱਜ ਪਿੰਡ ਚ ਆਏ ਹੋ, ਸ਼ਾਮਲਾਟ ਦੀ ਜ਼ਮੀਨ ਛੁਡਵਾਉਣ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਜੋ ਵੀ ਆਪਣੀ ਇਹਨਾਂ ਦੀ ਦਰਖਾਸਤ ਆਈ ਹੈ ਪੰਚਾਇਤ ਦੀ ਸਾਡੇ ਕੋਲੇ ਨਿਸ਼ਾਨਦੇਹੀ ਦੇ ਬਾਬਤ, ਸੋ ਅਸੀਂ ਰੂਲਸ ਦੇ ਮੁਤਾਬਕ ਜੋ ਵੀ ਹੈਗੀ ਆ ਨਾ, ਡਿਜੀਟਲ ਮਸ਼ੀਨ ਦੇ ਰਾਹੀਂ ਨਿਸ਼ਾਨਦੇਹੀ ਕਰਵਾ ਰਹੇ ਹਾਂ। ਸੋ ਜੋ ਵੀ ਐਜ਼ ਪਰ ਰੈਗੂਲੇਸ਼ਨਸ ਕਾਰਵਾਈ ਹੋਗੀ ਕਰ ਰਹੇ ਹਾਂ ਜੀ। ਨਾਲ ਪੁਲਿਸ ਫੋਰਸ ਵੀ ਆਈ ਹੈ, ਐਸਐਚਓ ਨੇ ਹਲਕੇ।
ਸਰ, ਕਿਹੜਾ ਪਿੰਡ ਹੈ ਔਰ ਕਿੰਨੀ ਸ਼ਾਮਲਾਟ ਦੀ ਜ਼ਮੀਨ ਹੈ ਜੀ?
ਇੰਦਰਪੁਰਾ ਪਿੰਡ ਹੈ ਔਰ ਸ਼ਾਮਲਾਟ ਦੀ ਜ਼ਮੀਨ ਦੇ ਕੁਝ ਨੰਬਰਸ ਨੇ, ਉਹ ਜੋ ਉਹਨਾਂ ਦੀ ਦਰਖਾਸਤ ਹੈ ਉਹਦੇ ਅਕੋਰਡਿੰਗਲੀ ਅਸੀਂ ਕੰਮ ਕਰ ਰਹੇ ਹਾਂ।
ਤਾਂ ਪਿੰਡ ਵਾਲਿਆਂ ਵੱਲੋਂ ਕੁਝ ਤੁਹਾਨੂੰ ਸਪੋਰਟ ਕੀਤੀ ਜਾ ਰਹੀ ਹੈ ਜਾਂ ਕੁਝ?
ਹਾਂ, ਪਿੰਡ ਵਾਲਿਆਂ ਵੱਲੋਂ ਤਾਂ ਹਾਂਜੀ ਸਪੋਰਟ ਕੀਤੀ ਜਾ ਰਹੀ, ਪਿੰਡ ਵਾਲੇ ਤਾਂ ਨਾਲ ਹੀ ਹੈ, ਤੁਸੀਂ ਦੇਖ ਹੀ ਰਹੇ ਹੋ।
ਸਰਕਾਰ ਵੱਲੋਂ ਸਰਕਾਰੀ ਜਿਹੜੀ ਸ਼ਾਮਲਾਟ ਦੀ ਜ਼ਮੀਨ ਸੀ ਛੁਡਵਾਈ ਜਾ ਰਹੀ ਹੈ, ਕਿੱਦਾਂ ਦੇਖਦੇ ਹੋ?
ਅਸੀਂ ਜੀ ਪਹਿਲਾਂ ਸਰਪੰਚ ਬਣਾਉਂਦੇ ਸੀ, 40 ਸਾਲ ਹੋ ਗਏ ਸਰਪੰਚਾਂ ਨੂੰ ਬਣਾਉਂਦੇ ਨੇ, ਸਾਡੇ ਕਿਸੇ ਨੂੰ ਕੰਮ ਨਹੀਂ ਕਰਿਆ। ਅਸੀਂ ਇਹੀ ਮੁੱਦਾ ਚੱਕਦੇ ਸੀ ਵੀ ਸਾਨੂੰ ਕੋਈ ਪਲਾਟ ਨਹੀਂ, ਕੋਈ ਰੂੜੀਆਂ ਨੂੰ ਥਾਂ ਨਹੀਂ। ਗਰੀਬ ਬੰਦਾ ਇਹ ਅਰਦਾਸ ਕਰਦਾ ਸੀ ਵੀ ਸਰਕਾਰ ਨੂੰ ਵੀ ਇਹ ਬੇਨਤੀ ਕਰਦੇ ਸੀ ਵੀ ਸਾਡੇ ਪਿੰਡ ਸਿਆਮਲਾਟ ਨਹੀਂ, ਵੀ ਸਾਨੂੰ ਰੂੜੀਆਂ ਨੂੰ ਥਾਂ ਦਿਓ, ਕੁਛ ਤਾਂ ਦਿਓ, ਕੋਈ ਪਲਾਟ ਨਹੀਂ, ਕੋਈ ਕੁਛ ਨਹੀਂ ਹੈਗਾ। ਤੇ ਸਾਡੇ ਮੈਡਮ ਬਣੇ ਨੇ, ਰਿਚਾ ਕੌੜਾ ਮੈਡਮ ਸਰਪੰਚ ਸਾਹਿਬ ਬਣੇ ਨੇ, ਸਾਨੂੰ ਇਹੀ ਮੰਗ ਕੀਤੀ ਸੀ ਵੋਟਾਂ ਤੈਨੂੰ ਤਾਂ ਪਾਵਾਂਗੇ ਜੇ ਸਾਡਾ ਕੋਈ ਪਿੰਡ ਦਾ ਸੁਧਾਰ ਹੋਊਗਾ, ਸਾਡੇ ਪਿੰਡ 'ਚ ਸ਼ਾਮਲਾਟ ਨਿਕਲੂਗੀ, ਅਸੀਂ ਤਾਂ ਤੁਹਾਡੇ ਬਰੋਬਰ ਖੜਾਂਗੇ।
ਤਾਂ ਅਸੀਂ ਫਿਰ ਸਾਡੇ ਹੱਥ ਖੜੇ ਨੇ। ਇਹ ਕਹਿੰਦੇ ਵੀ ਅਸੀਂ ਪੂਰਾ ਸਾਥ ਦੇਵਾਂਗੇ ਤੁਹਾਡਾ।
ਖੁਸ਼ ਹੋ ਤੁਸੀਂ ਇਹਨਾਂ ਦੇ ਕੰਮ ਤੋਂ?
ਹਾਂਜੀ, ਬਹੁਤ ਖੁਸ਼ ਹਾਂ ਜੀ। ਇਸ ਟਾਈਮ ਸਾਰੀ ਧਰਮਸ਼ਾਲਾ ਜੀ ਪਹਿਲਾਂ ਬਣਾਈ ਸਰਪੰਚ ਸਾਹਿਬ ਨੂੰ, ਰਾਜ ਨੂੰ, ਉਹਨਾਂ ਨੇ ਕੁਝ ਕੀਤਾ ਹੈਗਾ। ਫੇਰ ਬਣਾਈ ਸੀ ਜੰਟ ਸਰਪੰਚ ਨੂੰ, ਉਹਨਾਂ ਨੇ ਕੁਝ ਕੀਤਾ ਹੈਗਾ। ਵੀ ਗਰੀਬਾਂ ਦਾ ਕੋਈ ਕੁਝ ਨਹੀਂ ਕਰਦਾ ਹੈਗਾ, ਗਰੀਬ ਦਾ ਵੋਟ ਪਾ ਜਾਂਦੇ ਇੱਕ ਪਾਸੇ ਨੂੰ।
ਜਿਹੜਾ ਹੁਣ ਕੰਮ ਤੁਹਾਡੇ ਪਿੰਡ 'ਚ ਹੋ ਰਿਹਾ, ਠੀਕ ਹੋ ਰਿਹਾ?
ਹਾਂਜੀ, ਬਹੁਤ ਖੁਸ਼ੀ ਆ ਇਸ ਗੱਲ ਦੀ। ਅਸੀਂ ਪੂਰਾ ਐਨ ਮਤਲਬ ਇਸ ਟਾਈਮ ਬਹੁਤ ਖੁਸ਼ ਹਾਂ ਜੀ, ਜਿਹੜਾ ਸਾਡੇ ਸਰਪੰਚ ਸਾਹਿਬ ਨੂੰ ਆਹ ਕੰਮ ਕੀਤਾ ਇਸ ਪਿੰਡ ਦਾ।
ਕਿਸ ਤਰ੍ਹਾਂ ਦੀ ਕਾਰਵਾਈ ਕਰਵਾ ਰਹੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਿਚਾ ਕੌੜਾ ਹੈ, ਪਿੰਡ ਇੰਦਰਪੁਰਾ ਤੋਂ ਮੈਂ ਸਰਪੰਚ ਹੈਗੀ ਤੇ ਅੱਜ ਸਾਡੇ ਪਿੰਡ ਦੀ ਜਿਹੜੀ ਕਾਮਨ ਲੈਂਡਸ ਹੁੰਦੀਆਂ ਨੇ, ਸਾਂਝੀਆਂ ਥਾਵਾਂ, ਉਹਨਾਂ ਦੀ ਨਿਸ਼ਾਨਦੇਹੀ ਦਾ ਅੱਜ ਜਿਹੜਾ ਸਾਰਾ ਇਹ ਪ੍ਰੋਸੀਜਰ ਹੈ ਉਹ ਚੱਲ ਰਿਹਾ ਹੈ। ਇਹ 22 ਜਨਵਰੀ ਨੂੰ ਨਿਸ਼ਾਨਦੇਹੀ ਪਹਿਲੇ ਰੱਖੀ ਗਈ ਸੀ ਪ੍ਰਸ਼ਾਸਨ ਦੇ ਹੁਕਮਾਂ ਅਨੁਸਾਰ, ਪਰ ਉਸ ਦਿਨ ਪਿੰਡ 'ਚ ਕਾਫੀ ਰੌਲਾ ਪਿਆ ਤੇ ਜਿਹੜੇ ਨਜਾਇਜ਼ ਕਬਜ਼ਿਆਂ ਜਿਨ੍ਹਾਂ ਨੇ ਕੀਤੇ ਹੋਏ ਸੀ, ਉਹਨਾਂ ਨੇ ਆ ਕੇ ਬਹੁਤ ਰੌਲਾ ਪਾਇਆ ਤੇ ਸਾਰੀ ਇਹ ਨਿਸ਼ਾਨਦੇਹੀ ਉਸ ਟਾਈਮ ਰੁਕਵਾ ਦਿੱਤੀ ਗਈ ਸੀ।
ਕਿੰਨੀ ਕੁ ਜ਼ਮੀਨ ਹੈ ਜਿਹੜੀ ਸ਼ਾਮਲਾਟ ਦੀ ਤੁਹਾਡੀ, ਜਿਹੜੀ ਨਜਾਇਜ਼ ਕਬਜ਼ੇ ਕੀਤੇ ਹੋਏ ਨੇ?
ਇਹ ਪਿੰਡ ਦੀ ਜੀ 20 ਕਿੱਲੇ ਦੀ ਅਰਾਊਂਡ ਜ਼ਮੀਨ ਹੈਗੀ ਜਿਹੜੀ ਨਜਾਇਜ਼ ਕਬਜ਼ਿਆਂ ਦੇ ਅੰਡਰ ਹੈਗੀ।
ਤੇ ਕਿੰਨੀ ਕੁ ਜ਼ਮੀਨ ਖੇਤੀਬਾੜੀ ਹੈ, ਉਹ ਕਿੰਨੀ ਕੁ ਫਿਰਨੀ ਦੇ ਆਲੇ ਦੁਆਲੇ ਲੱਗਦੀ ਹੈ ਜੀ ਇਹ?
ਖੇਤੀਬਾੜੀ ਦੀ ਜ਼ਮੀਨ ਹੈਗੀ ਜੀ 10 12 ਤੋਂ 15 ਕਿੱਲੇ ਤੇ ਬਾਕੀ 7-8 ਕਿੱਲੇ, 10 ਕਿੱਲੇ ਦੇ ਅਰਾਊਂਡ ਜਿਹੜੀ ਹੈਗੀ ਕਾਮਨ ਜਗ੍ਹਾਵਾਂ ਨੇ ਜੀ।
ਕਿੰਨੀ ਕੁ ਦੇਰ ਤੋਂ ਕਬਜ਼ੇ 'ਚ ਹੈ ਜਿਹੜੇ ਕਬਜ਼ਾਧਾਰੀ ਨੇ?
ਇਹ ਜੀ 30 ਤੋਂ 35 ਸਾਲਾਂ ਤੋਂ ਕਬਜ਼ੇ 'ਚ ਨੇ ਤੇ ਅੱਜ ਤੱਕ ਮਤਲਬ ਕਿਸੇ ਨੇ ਵੀ ਇਸ ਦੇ ਉੱਪਰ ਸਿਰ ਨਹੀਂ ਚੱਕਿਆ। ਤੇ ਪਿੰਡ ਵਾਲੇ ਸ਼ੁਰੂ ਤੋਂ ਹੀ, ਜਦ ਤੋਂ ਅਸੀਂ ਇਸ ਪਿੰਡ 'ਚ ਆਏ ਸੀ, ਇਸ ਬਾਰੇ ਗੱਲ ਕਰਦੇ ਸੀ ਤੇ ਅਸੀਂ ਵਾਅਦਾ ਕੀਤਾ ਸੀ ਇਸ ਵਾਰ ਉਹਨਾਂ ਨੂੰ ਕਿ ਅਸੀਂ ਇਹ ਜ਼ਮੀਨਾਂ ਜਿਹੜੀਆਂ ਛੁਡਵਾ ਕੇ ਦੇਵਾਂਗੇ।
ਪਿੰਡ ਵਾਲੇ ਸਹਿਯੋਗ ਕਰ ਰਹੇ ਨੇ ਮੈਡਮ ਇਸ 'ਚ?
ਪਿੰਡ ਵਾਲੇ ਪੂਰਾ ਸਹਿਯੋਗ ਕਰ ਰਹੇ ਨੇ, ਹਾਂਜੀ, ਪੂਰਾ ਪਿੰਡ ਮੇਰੇ ਨਾਲ ਖੜ੍ਹਾ।